ਹਾਂ ਜੀ ਅਮਨ ਖੁਸ਼ੀ ਕੋ ਲੋਡ ਦੇ ਵਿੱਚ ਜਿੱਤ ਕੇ ਆਏ ਹੋ ਇੰਟਰਨੈਸ਼ਨਲ ਗੇਮਸ ਐਂਡ ਆਪਣੇ ਸ਼ਹਿਰ ਦੇ ਵਿੱਚ ਆ ਕੇ ਇਨਾ ਮਾਨ ਸਨਮਾਨ ਮਿਲਿਆ ਕੀ ਕਹਿ ਰਹੇ ਹੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈ ਐਂ ਮੈਨੂੰ ਸਾਰਿਆਂ ਨੇ ਬੜਾ ਵਧੀਆ ਵੈਲਕਮ ਕੀਤਾ ਐਂਡ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਐਂਡ ਸ਼ੀਜ਼ ਮੈਨੂੰ ਰਿਟਰਨ ਕਿੱੜੇ ਆਏ ਹੋ ਕਿਹੜੇ ਦੇਸ਼ ਛੇੜ ਕੇ ਆਏ ਹੋ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਤੁਹਾਡਾ ਚੋਣ ਮੈਂ ਰੋਲਰ ਸਕੈਟਿੰਗ ਹਾਕੀ ਕਰਦੀ ਹਾਂ ਐਂਡ ਮੇਰਾ 20th ਏਸ਼ੀਅਨ ਚੈਂਪੀਅਨਸ਼ਿਪ ਸੀਗਾ ਸਾਊਥ ਕੋਰੀਆ ਦੇ ਵਿੱਚ ਐਂਡ ਮੈਂ ਉੱਥੇ 골ਡ ਮੈਡਲ ਅਸੀ ਕੀਤਾ ਐਂਡ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਇਸ ਚੀਜ਼ ਲਈ ਐਂਡ ਮੈਂ ਸੀਰੀਅਸਲੀ ਬਹੁਤ ਹੈਪੀ ਹਾਂ ਤੁਹਾਡੇ ਸਹਿਯੋਗ ਕਿਦਾਰ ਹੈ ਜੀ ਮੇਰੀ ਟੀਮ ਮੇਰੀ ਫੈਮਿਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ ਡੇਰਾ ਸੱਚਾ ਸੌਦਾ ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ ਉੱਥੇ ਹੀ ਮਤਲਬ ਸ਼ੁਰੂ ਤੋਂ ਜਦੋਂ ਮੈਂ ਕਰਦੀ ਸੀਗੀ ਉੱਥੇ ਹੀ 골ਡ ਮੈਡਲ ਆਉਣੇ ਸ਼ੁਰੂ ਹੋਏ ਹੈ ਐਂਡ ਉੱਥੋ ਹੀ ਇਹ ਜੋ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਖੇਡਣਾ ਹੈ ਕਿਵੇਂ ਇੱਕ ਆਪਦੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉੱਥੇ ਪ੍ਰੈਕਟਿਸ ਡਾਈਟ ਈਚ ਐਂਡ ఎవਰੀਥਿੰਗ ਇਜ਼ ਵੈਰੀ ਪਰਫੈਕਟ ਮੈਮ ਤੁਸੀਂ ਕਿੰਨੇ ਟਾਈਮ ਤੋਂ ਡੇਰਾ ਸਿਸਟਰ ਸੁਣਨਾ ਤੁਸੀਂ ਟ੍ਰੇਨਿੰਗ ਕੀਤੀ ਉਸ ਤੋਂ ਬਾਅਦ ਮੈਂ 2010 ਦੇ ਵਿੱਚ ਉੱਥੇ ਐਡਮਿਸ਼ਨ ਲਿੱਤੀ ਸੀਗੀ ਐਜ਼ ਅ ਰੈਗੂਲਰ ਸਟਡੀ ਸਟੂਡੈਂਟ ਬਟ 2011 ਦੇ ਵਿੱਚ ਮੈਂ 6th ਕਲਾਸ ਚ ਸੀਗੀ ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th ਕਲਾਸ ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਆ ਐਂਡ ਮੇਰਾ ਹਰ ਸਾਲ 골ਡ ਮੈਡਲ ਰਹਿਆ ਹੈ ਅਜੇ ਸ਼ੁਰੂ ਤੋਂ ਪਰਵਾ ਡੇਰਾ ਸਿਸਟਮ ਸੋਦਾ ਦਿੰਦਾ ਛੋੜਿਆ ਹੋਇਆ ਅੱਜ ਦੇ ਇਸ ਸਪੋਰਟਸ ਨੂੰ ਸਵਾਗਤ ਵੀ ਕੀਤਾ ਹੈ ਉਸ ਤੋਂ ਬਾਅਦ ਕਿਦਾਂ ਦਾ ਲੱਗ ਰਿਹਾ ਕਿਉਂਕਿ ਅੱਜ ਦੇ ਮਲੋਡ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਲੀ ਵੀ ਡਿਵਰਟੀ ਹੈ ਐਂਡ ਇਵਨ ਜਿੱਥੇ ਮੇਰੀ ਮੈਰिज ਹੋਈ ਆ ਮੇਰੀ ਫੈਮਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ ਦਾ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਚ ਸਪੋਰਟ ਹੈ ਕਿ ਆਫਟਰ ਮੈਰिज ਵੀ ਮੈਨੂੰ ਇੱਕ ਖੇਡਣ ਲਈ ਮਤਲਬ ਸਪੋਰਟ ਕਰ ਰਿਹਾ ਹੈ ਆਦਰਵਾਇਜ਼ ਆਫਟਰ ਮੈਰिज ਕਾਫੀ ਇਸ਼ੂਜ਼ ਹੁੰਦੇ ਹੈ ਕਿ ਬੱਚੇ ਨੂੰ ਖੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਵਿਚਾਰਿਆ ਜਾਂਦਾ ਅੱਜ ਦੇ ਟਾਈਮ 'ਤੇ ਡੇਰੇ ਸਿੱਤਾ ਸੋਦੇ ਦਾ ਕੋਈ ਪ੍ਰਯਾਸ ਨਹੀਂ ਕਿ ਨਸ਼ੇ ਤੋਂ ਦੂਰ ਮੌਜੂ ਬਣਾ ਰੱਖਿਆ ਜਾਵੇ ਲਗਾਤਾਰ ਪ੍ਰਯਾਸ ਰਹਿਣ ਦੇ ਤਾਂ ਉਹ ਤੁਸੀਂ ਮੌਜੂ ਆ ਨਮਸਤੇ ਕੀ ਕਹਿਣਾ ਹੈ ਮੈਂ ਇਹੀ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਡੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਸ਼ਾ ਨਹੀਂ ਹੈਗਾ ਈਵਨ ਮੇਰੀ ਮੈਰिज ਹੋਈ ਹੈ ਸਿਰਫ ਇਸੇ ਚੀਜ਼ ਨੂੰ ਦੇਖ ਕੇ ਹੋਈ ਹੈ ਕਿ ਉਡੀ ਵਟੀ ਨੇ ਉਥੇ ਨਿਸ਼ਾਨੀ ਹੈਗਾ ਸਭ ਤੋਂ ਮੇਨ ਚੀਜ਼ ਇਹੀ ਹੈ ਜੇ ਤੁਹਾਡਾ ਹਸਬੰਦ ਨਸ਼ਾ ਕਰਦਾ ਹੈ ਜਾਂ ਕੁਝ ਵੀ ਘਰ ਚ ਕੋਈ ਹੋਰ ਨਸ਼ਾ ਕਰਦਾ ਹੈ ਤਾਂ ਪੂਰੀ ਲਾਈਫ ਪੋਇਲ ਹੋ ਜਾਂਦੀ ਹੈ